ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਦੋਸਤੋ, ਡਾਕਟਰ ਸਾਹਿਬ ਤੋਂ ਆਪਾਂ ਗੱਲਬਾਤ ਸਮਝਾਂਗੇ ਕਿ ਪਹਿਲੇ ਗੇੜ ਦੀ ਜਿਹੜੀਆਂ VOTING ਪ੍ਰਣਾਲੀ ਸੀ, ਪਹਿਲੀ ਗੇੜ ਦੀ ਚੋਣ ਹੋਈ ਹੈ, VOTING ਹੋਈ ਹੈ, ਉਹਦੇ ਤੇ ਬੀਜੇਪੀ ਦਾ ਕੀ ਰਿਹਾ, ਉਹ ਸਭ ਕੁਝ ਲਾਵਾਂਗੇ। ਜਿਵੇਂ ਇੱਕ ਸੌ ਦੋ ਸੀਟਾਂ ਦੇ ਉੱਪਰ ਬਾਹਠ ਪੁਆਇੰਟ ਸੈਂਤੀ ਫੀਸਦੀ ਜਿਹੜੀ ਪੋਲਿੰਗ ਹੈ, ਉਹ ਪੋਲਿੰਗ ਹੁਣ ਤੱਕ ਹੋਈ ਹੈ। ਇਸ ਬਾਰੇ ਇਹ ਵੀ ਗੱਲ ਰਹੀ ਹੈ ਕਿ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ ਉਹ ਜ਼ਿਆਦਾ ਨਹੀਂ ਦਿਖਿਆ ਹੈਗਾ, ਕਈ ਥਾਵਾਂ ਦੇ ਉੱਪਰ ਇਸ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਨਹੀਂ ਲਿਆ। ਪਰ ਬੀਜੇਪੀ ਦੀ ਕੀ ਸਥਿਤੀ ਨੂੰ ਦੇਖ ਸਕਦੇ ਹਾਂ ਆਪਾਂ, ਜਿਹੜੇ ਜਿਸ ਤਰੀਕੇ ਦੇ ਨਾਲ ਆਪਾਂ ਮੀਡੀਆ ਦੇ ਰਾਹੀਂ, ਅਖਬਾਰਾਂ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਜਿਨ੍ਹਾਂ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਸੂਬਿਆਂ ਤੋਂ ਆਪਾਂ ਨੂੰ ਜਿਹੜੀ ਆਪਾਂ ਨੂੰ ਫੀਡਬੈਕ ਮਿਲੀ ਹੈ, ਉਸ ਆਧਾਰ ਤੇ ਗੱਲ ਕਰਾਂਗੇ ਡਾਕਟਰ ਸਾਹਿਬ ਦੇ ਨਾਲ। ਤੇ ਪੰਜਾਬ ਦਾ ਕੀ ਮਾਹੌਲ ਹੈ ਸਿਆਸੀ, ਜਿਵੇਂ ਭਗਵੰਤ ਮਾਨ ਸਾਹਿਬ ਦਾ ਕੱਲ੍ਹ ਵੀ ਪ੍ਰੋਗਰਾਮ ਸੀ, ਰੋਡ ਸ਼ੋਅ ਹੋ ਰਹੇ ਨੇ, ਉਹ ਵੀ ਗੱਲ ਲਵਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿ ਬੀਜੇਪੀ ਸੱਤਾ ਦੇ ਵਿੱਚ ਹੈ ਇਸ ਟਾਈਮ ਤੇ, ਜਿੱਥੇ ਜਿੱਥੇ ਚੋਣ ਹੋਈ ਉੱਥੇ ਬੀਜੇਪੀ ਦਾ ਕਿਸ ਤਰੀਕੇ ਦੇ ਨਾਲ ਜਿਹੜੀ ਫੀਡਬੈਕ ਹੈ ਆਪਣੇ ਤੱਕ ਪਹੁੰਚੀ ਹੈ ਉਹ?
ਜੀ
ਜੀ
ਜੀ ਦੇਖੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ 'ਚ ਔਰ ਇਹਨੂੰ ਮੰਨਿਆ ਜਾਂਦਾ ਹੈ ਹਿੰਦੁਸਤਾਨ ਨੂੰ, ਔਰ ਉਹਦੇ ਵਿੱਚ ਚੋਣਾਂ ਦਾ ਆਗਾਜ਼ ਲੋਕ ਸਭਾ ਦੀਆਂ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਕਹਿ ਸਕਦੇ ਹਾਂ ਕਿ ਪੂਰੀ ਦੁਨੀਆ ਦੀਆਂ ਨਜ਼ਰਾਂ ਇਹਨਾਂ ਚੋਣਾਂ ਦੇ ਉੱਤੇ ਲੱਗੀਆਂ ਹੋਈਆਂ ਨੇ। ਸੋ ਪਹਿਲੇ ਗੇੜ ਦੀਆਂ ਚੋਣਾਂ ਜਿਹੜੀਆਂ ਇੱਕ ਸੌ ਦੋ ਸੀਟਾਂ ਦੇ ਉੱਤੇ, ਜਿਵੇਂ ਤੁਸੀਂ ਦੱਸਿਆ ਹੈ ਕਿ ਬਾਹਠ ਪੁਆਇੰਟ ਤਿੰਨ ਸੱਤ ਫੀਸਦ ਪੋਲਿੰਗ ਹੋਈ ਆ ਟੋਟਲ, ਕੁੱਲ ਮਿਲਾ ਕੇ ਕਹਿ ਸਕਦੇ ਹਾਂ, ਜਿਹਦੇ ਵਿੱਚ ਤ੍ਰਿਪੁਰਾ ਵਿੱਚ ਅੱਸੀ ਪਰਸੈਂਟ ਤੇ ਪੱਛਮੀ ਬੰਗਾਲ ਦੇ ਵਿੱਚ ਸਤੱਤਰ ਪੁਆਇੰਟ ਸੱਤ ਪੰਜ ਪਰਸੈਂਟ ਆਪਾਂ ਕਹਿ ਸਕਦੇ ਹਾਂ। ਤੇ ਇਸੇ ਤਰ੍ਹਾਂ ਛੱਤੀਸਗੜ੍ਹ ਦੇ ਵਿੱਚ ਕੁਝ ਮਾੜੀਆਂ ਮੋਟੀਆਂ ਘਟਨਾਵਾਂ ਜਿਹੜੀਆਂ ਨੇ ਵਾਪਰੀਆਂ ਨੇ ਮਾੜੀਆਂ, ਜਿਹਦੇ ਵਿੱਚ ਇੱਕ ਸੀ ਆਰ ਪੀ ਐਫ ਜਵਾਨ ਹਲਾਕ ਵੀ ਹੋਏ ਨੇ। ਔਰ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਕਾਮਯਾਬ ਰਹੀ ਹੈ ਔਰ ਲੋਕਾਂ ਨੇ ਉਤਸ਼ਾਹ ਦਿਖਾਇਆ ਹੈ। ਔਰ ਮਨੀਪੁਰ ਦੇ ਵਿੱਚ VOTING ਜਿਹੜੀ ਹੈਗੀ ਹੈ, ਉੱਥੇ ਵੀ ਬਹੁਤ ਉਤਸ਼ਾਹ ਦੇ ਨਾਲ ਲੋਕ ਜਿਹੜੇ ਨੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਸ਼ਾਮਲ ਹੋਏ ਨੇ। ਸੋ ਆਪਾਂ ਕਹਿ ਸਕਦੇ ਹਾਂ ਕਿ ਸਾਰਾ ਕੁਝ ਜੇ ਆਪਾਂ ਸਾਰਾ ਦੇਖਣਾ ਹੋਵੇ ਤਾਂ ਲਗਭਗ ਸੋਲਾਂ ਸੌ ਉਮੀਦਵਾਰਾਂ ਦੀ ਕਿਸਮਤ ਇਸ ਵੇਲੇ ਈ ਵੀ ਐਮ ਦੇ ਵਿੱਚ ਬੰਦ ਹੋ ਚੁੱਕੀ ਹੈ। ਤੇ ਵੱਖ-ਵੱਖ ਸਟੇਟਾਂ ਦੇ ਵਿੱਚ ਜੇ ਆਪਾਂ ਬੰਗਾਲ, ਮਣੀਪੁਰ ਜਾਂ ਛੱਤੀਸਗੜ੍ਹ ਦੀ ਗੱਲ ਕਰਦੇ ਹਾਂ, ਜਿਵੇਂ ਤੁਸੀਂ ਦੱਸਿਆ ਕਿ ਬੀਜੇਪੀ ਨੂੰ ਉਸ ਕਿਸਮ ਦੀ ਜਿੱਤ ਮਿਲਦੀ ਦਿਖਾਈ ਨਹੀਂ ਦੇ ਰਹੀ ਜਿਸ ਕਿਸਮ ਦੀ ਉਹਨੇ ਸੋਚਿਆ ਸੀਗਾ ਜਾਂ ਜਿਸ ਕਿਸਮ ਦੀ ਉਹਨਾਂ ਨੇ ਕਿਹਾ ਸੀਗਾ ਕਿ ਚਾਰ ਸੌ ਤੋਂ ਵੱਧ ਸੀਟਾਂ ਅਸੀਂ ਲੈ ਕੇ ਜਾਣੀਆਂ ਨੇ।
ਇੱਕ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਔਰ ਇਹਨਾਂ ਵੋਟਾਂ ਤੋਂ ਇਹੀ ਲੱਗ ਰਿਹਾ ਕਿ ਬੀਜੇਪੀ ਨੂੰ ਵੱਡਾ ਨੁਕਸਾਨ ਹੋਣ ਜਾ ਰਿਹਾ ਹੈ ਵੱਖ-ਵੱਖ ਸਟੇਟਾਂ ਦੇ ਵਿੱਚ, ਚਾਹੇ ਉਹ ਬੰਗਾਲ ਹੈ, ਚਾਹੇ ਉਹ ਨਾਗਾਲੈਂਡ ਹੈ, ਚਾਹੇ ਉਹ ਤੁਸੀਂ ਦੇਖੋਗੇ ਕਿ ਮਨੀਪੁਰ ਹੈ, ਜਾਂ ਇੱਥੋਂ ਤੱਕ ਕਿ ਛੱਤੀਸਗੜ੍ਹ ਦੇ ਵਿੱਚ ਵੀ ਵੱਡਾ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਜਿਸ ਤਰ੍ਹਾਂ ਦਾ ਉਤਸ਼ਾਹ ਤੁਸੀਂ ਦੇਖੋਗੇ ਕਿ ਲੋਕਾਂ ਦੇ ਵਿੱਚ ਹੈ, ਔਰ ਇਹ ਉਤਸ਼ਾਹ ਹੀ ਦਿਖਾਉਂਦਾ ਹੈ ਕਿ ਲੋਕ ਇਸ ਵੇਲੇ ਬਦਲ ਚਾਹ ਰਹੇ ਨੇ, ਕੋਈ ਨਵੀਂ ਸਰਕਾਰ ਵੱਲ ਇਸ਼ਾਰਾ ਕਰ ਰਹੇ ਨੇ, ਉਹਨਾਂ ਦਾ ਉਤਸ਼ਾਹ ਜਿਹੜਾ ਹੈਗਾ। ਔਰ ਇੱਥੋਂ ਇਹੀ ਲੱਗ ਰਿਹਾ ਹੈ ਕਿ ਬੀਜੇਪੀ ਨੂੰ ਇੱਕ ਵੱਡਾ ਝਟਕਾ ਇਹਨਾਂ ਚੋਣਾਂ ਦੇ ਵਿੱਚ ਲੱਗਦਾ ਦਿਖਾਈ ਦੇ ਰਿਹਾ ਹੈ। ਸੋ ਉਮੀਦ ਹੈ ਕਿ ਜਦੋਂ ਬਾਕੀ ਹੁਣ ਬਾਕੀ ਸਟੇਟਾਂ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੋਟਾਂ ਪੈਣੀਆਂ ਨੇ, ਸੋ ਉਦੋਂ ਕਿਸ ਤਰ੍ਹਾਂ ਦੀ ਪਰਸੈਂਟੇਜ ਰਹੇਗੀ ਉਹ ਸਾਰੀਆਂ ਗੱਲਾਂ ਉਦੋਂ ਪਤਾ ਲੱਗਣਗੀਆਂ। ਪਰ ਜਿਸ ਤਰ੍ਹਾਂ ਦਾ ਉਤਸ਼ਾਹ ਵੱਖ-ਵੱਖ ਸਟੇਟਾਂ ਦੇ ਵਿੱਚ ਆਮ ਲੋਕਾਂ ਦੇ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਹੋ ਰਿਹਾ, ਉਸ ਉਤਸ਼ਾਹ ਤੋਂ ਲੱਗ ਰਿਹਾ ਹੈ ਕਿ ਲੋਕ ਇਸ ਵੇਲੇ ਬੀਜੇਪੀ ਦਾ ਨਵਾਂ ਕੋਈ ਬਦਲ ਜਿਹੜਾ ਹੈਗਾ ਉਹ ਚਾਹ ਰਹੇ ਨੇ, ਔਰ ਬੀਜੇਪੀ ਤੋਂ ਲੋਕ ਅੱਕ ਚੁੱਕੇ ਨੇ, ਔਰ ਬੜੀ ਖੁਸ਼ੀ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਲੋਕ ਬਾਹਰ ਪੋਲਿੰਗ ਬੂਥਾਂ ਦੇ ਉੱਤੇ ਕੱਲ੍ਹ ਵੀ ਆਪਾਂ ਦੇਖਿਆ ਕਿ ਨਜ਼ਰ ਆਏ ਨੇ। ਸੋ ਉਮੀਦ ਹੈ ਕਿ ਲੋਕਾਂ ਦੀਆਂ ਜਿਹੜੀਆਂ ਨੇ ਉਮੀਦਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਔਰ ਜਦੋਂ ਨਤੀਜੇ ਆਉਣਗੇ ਉਹਨਾਂ ਦੇ ਵਿੱਚ ਪੂਰੀਆਂ ਜਿਹੜੀਆਂ ਹੁੰਦੀਆਂ ਨਜ਼ਰ ਆਉਣਗੀਆਂ। ਸੋ ਫਿਲਹਾਲ ਜਿਹੜੀਆਂ ਇੱਕ ਸੌ ਦੋ ਸੀਟਾਂ ਦੇ ਉੱਤੇ ਚੋਣਾਂ ਹੋਈਆਂ ਨੇ, ਉੱਥੋਂ ਕੋਈ ਬਹੁਤੀ ਆਸ ਉਮੀਦ ਬੀਜੇਪੀ ਨੂੰ ਲੱਗਦੀ ਨਜ਼ਰ ਨਹੀਂ ਆ ਰਹੀ। ਭੰਗੂ ਸਾਹਿਬ,
ਜੀ ਸਰ, ਪੰਜਾਬ ਦੇ ਵਿੱਚ ਵੀ ਘਮਸਾਨ ਪਿਆ ਹੋਇਆ ਚੋਣ ਦਾ, ਪੰਜਾਬ ਦੇ ਵਿੱਚ ਹੁਣ ਕੀ ਚੱਲ ਰਿਹਾ ਜੀ?
ਪੰਜਾਬ ਵਿੱਚ ਦੇਖੋ, ਜਿਵੇਂ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਪਹਿਲਾਂ ਹੀ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਪਹਿਲ ਕੀਤੀ ਸੀ, ਆਪਣੇ ਉਮੀਦਵਾਰ ਐਲਾਨੇ ਸੀਗੇ। ਬਾਕੀ ਪਾਰਟੀਆਂ ਵੀ ਲਗਾਤਾਰ ਆਪਣੇ ਆਪਣੇ ਉਮੀਦਵਾਰ ਐਲਾਨ ਰਹੀਆਂ ਨੇ। ਸੋ ਬਹੁਤ ਥੋੜ੍ਹੀਆਂ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹੇ ਥਾਵਾਂ ਨੇ, ਸੀਟਾਂ ਨੇ ਜਿੱਥੇ ਕਿ ਅਜੇ ਉਮੀਦਵਾਰ ਕੁਝ ਪਾਰਟੀਆਂ ਦੇ ਐਲਾਨਣੇ ਬਾਕੀ ਨੇ। ਸੋ ਉਸੇ ਤਰ੍ਹਾਂ ਜਿਵੇਂ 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 ਉਮੀਦਵਾਰ ਐਲਾਨੇ ਜਾ ਰਹੇ ਨੇ, ਉਸੇ ਤਰ੍ਹਾਂ ਦੇ ਨਾਲ ਤੇਜ਼ੀ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਵੇਖੀ ਜਾ ਸਕਦੀ ਹੈ। ਪਰ ਕੁਝ ਝੱਖੜ ਤੇ ਗੜਿਆਂ ਕਰਕੇ ਵੀ ਆਪਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਿਸਾਨੀ ਜਿਹੜੀ ਹੈਗੀ ਆ ਉਹਦਾ ਧਿਆਨ ਉਧਰ ਲੱਗਿਆ ਹੋਇਆ ਹੈ। ਔਰ ਜਦੋਂ ਆਪਾਂ ਦੇਖਿਆ ਹੈ ਕਿ ਮਾਹੌਲ ਔਰ ਖਾਸ ਤੌਰ ਤੇ ਜਿਹੜਾ ਮੌਸਮ ਹੈ ਉਹ ਬਰਸਾਤ ਵਾਲਾ, ਝੱਖੜ ਵਾਲਾ ਬਣਿਆ ਹੋਇਆ ਹੈ, ਤਾਂ ਪੰਜਾਬ ਦੇ ਲੋਕ ਕਿਉਂਕਿ ਜ਼ਿਆਦਾਤਰ ਕਿਸਾਨੀ ਦੇ ਨਾਲ ਸੰਬੰਧਿਤ ਨੇ, ਖੇਤੀਬਾੜੀ ਨਾਲ ਸੰਬੰਧਿਤ ਨੇ, ਤਾਂ ਕਿਤੇ ਨਾ ਕਿਤੇ ਉਹ ਵੀ ਆਮ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੁੰਦੀ ਹੈ। ਪਰ ਇਹਦੇ ਬਾਵਜੂਦ ਲੋਕ ਜਿਹੜੇ ਨੇ ਉਹ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਵੱਖ-ਵੱਖ ਜਿਹੜੇ ਲੀਡਰ ਸਾਹਿਬਾਨ ਨੇ ਉਹ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ, ਚਾਹੇ ਉਹ ਰੋਡ ਸ਼ੋਅ ਦੇ ਰਾਹੀਂ ਨੇ, ਚਾਹੇ ਕੋਈ ਹੋਰ ਡੋਰ ਟੂ ਡੋਰ ਕਰ ਰਹੇ ਨੇ, ਚਾਹੇ ਵੱਡੀਆਂ ਰੈਲੀਆਂ। ਔਰ ਜਿਵੇਂ ਤੁਸੀਂ ਦੱਸਿਆ ਹੈ ਕਿ ਮਾਨ ਸਾਹਿਬ ਵੱਖ-ਵੱਖ ਜ਼ਿਲ੍ਹਿਆਂ 'ਚ ਜਾਣ ਦੀਆਂ ਉਹਨਾਂ ਦੀਆਂ ਜੋ ਪ੍ਰੋਗਰਾਮ ਨੇ, ਜਾਂ ਚੰਡੀਗੜ੍ਹ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਕੇ ਸਾਰੇ ਵਲੰਟੀਅਰਸ ਦੇ ਨਾਲ ਇੱਕ ਆਪਣੀ ਆਗਾਜ਼ ਕੀਤਾ ਹੈ, ਸ਼ੁਰੂਆਤ ਚੋਣਾਂ ਦੀ ਕੀਤੀ ਹੈ। ਸੋ ਬਾਕੀ ਪਾਰਟੀਆਂ ਵੀ ਲੱਗੀਆਂ ਹੋਈਆਂ ਨੇ। ਸੋ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਜਿਹੜਾ ਹੈਗਾ ਚੋਣ ਅਖਾੜਾ ਭਖੇਗਾ। ਔਰ ਇਸੇ ਦੌਰਾਨ ਕਿਸਾਨ ਜਿਹੜੇ ਨੇ ਭਾਜਪਾ ਉਮੀਦਵਾਰਾਂ ਦੇ ਥਾਂ ਥਾਂ ਦੇ ਉੱਤੇ ਵਿਰੋਧ ਕਰਦੇ ਵੀ ਨਜ਼ਰ ਆ ਰਹੇ ਨੇ। ਕੱਲ੍ਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਹੰਸਰਾਜ ਹੰਸ ਹੋਰਾਂ ਦੀ, ਉਹਦੇ ਵਿੱਚ ਵੀ ਇਹੀ ਲੱਗ ਰਿਹਾ ਕਿ ਬੀਜੇਪੀ ਤੋਂ ਬਹੁਤਾ ਖੁਸ਼ ਨਹੀਂ ਹੈਗੇ ਪੰਜਾਬ ਦੇ ਲੋਕ, ਖਾਸ ਤੌਰ ਤੇ ਕਿਸਾਨਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਜਦੋਂ ਵੀ ਉਹਨਾਂ ਨੂੰ ਕੋਈ ਪਤਾ ਲੱਗਦਾ ਹੈ ਕਿ ਫਲਾਣੀ ਥਾਂ ਦੇ ਉੱਤੇ ਰੈਲੀ ਰੱਖੀ ਹੋਈ ਹੈ ਜਾਂ ਫਲਾਣੀ ਥਾਂ ਦੇ ਉੱਤੇ ਬੀਜੇਪੀ ਦੇ ਉਮੀਦਵਾਰ ਆ ਰਹੇ ਨੇ, ਤਾਂ ਉਹਨਾਂ ਦਾ ਹਰ ਥਾਵਾਂ ਥਾਂ ਦੇ ਉੱਤੇ ਜਿਹੜਾ ਹੈਗਾ ਵਿਰੋਧ ਕਰਨ ਦੀ ਕੋਸ਼ਿਸ਼ ਕਿਸਾਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਇਹ ਇਸ ਤਰ੍ਹਾਂ ਦੇ ਰੁਝਾਨ ਵੀ ਆਪਾਂ ਆਪਾਂ ਵੇਖ ਰਹੇ ਹਾਂ। ਸੋ ਇਸੇ ਦੌਰਾਨ ਅਕਾਲੀ ਦਲ ਦੇ ਸੰਪਰਕ 'ਚ ਵੀ ਬੈਂਸ ਭਰਾ ਆ ਰਹੇ ਨੇ, ਔਰ ਜੇਕਰ ਬੈਂਸ ਭਰਾ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਜਾਂ ਉਹਨਾਂ ਦੀ ਪਾਰਟੀ ਦਾ ਰਲੇਵਾਂ ਹੁੰਦਾ ਹੈ ਅਕਾਲੀ ਦਲ ਦੇ ਨਾਲ, ਬਾਦਲ ਦੇ ਨਾਲ, ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਲੁਧਿਆਣੇ ਦੀ ਜਿਹੜੀ ਚੋਣ ਮੁਹਿੰਮ ਹੋਏਗੀ ਉਹਦੇ ਉੱਤੇ ਵੀ ਇਹਦਾ ਕਾਫੀ ਵੱਡਾ ਅਸਰ ਪੈਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਸੋ ਹੁਣ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ ਪੰਜਾਬ ਦੇ ਵਿੱਚ। ਫਿਲਹਾਲ ਇਹ ਕਹਿ ਸਕਦੇ ਹਾਂ ਕਿ ਚਾਹੇ ਪਟਿਆਲੇ ਦੇ ਵਿੱਚ, ਕਿਉਂਕਿ ਵੱਡੇ ਚਾਰ ਉਮੀਦਵਾਰ ਜਿਹੜੇ ਨੇ ਉਹ ਡਟੇ ਹੋਏ ਨੇ, ਔਰ ਬਾਕੀ ਵੀ ਜਿਹੜੇ ਵੀ ਤੇਰਾਂ ਦੀਆਂ ਤੇਰਾਂ ਲੋਕ ਸਭਾ ਚੋਣਾਂ ਦੀਆਂ ਚੋਣਾਂ ਨੇ, ਸੀਟਾਂ ਦੇ ਉੱਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੀ ਆਪਣੀ ਜਿੰਨੀ ਵੀ ਉਹਨਾਂ ਦੇ ਹਿੱਤ ਤੇ ਵਿੱਤ ਨੇ ਉਹਦੇ ਅਨੁਸਾਰ ਉਹ ਕੋਸ਼ਿਸ਼ ਕਰ ਰਹੇ ਨੇ। ਸੋ ਕਈ ਥਾਵਾਂ ਦੇ ਉੱਤੇ ਬਗਾਵਤ ਵੀ, ਖਾਸ ਤੌਰ ਤੇ ਕਾਂਗਰਸ ਦੇ ਵਿੱਚ ਤੁਸੀਂ ਦੇਖੋਗੇ ਪਟਿਆਲਾ ਹਲਕੇ ਦੇ ਵਿੱਚ ਬਗਾਵਤ ਵੀ ਹੁੰਦੀ ਦਿਖਦੀ ਜਾਂ ਦੇਖੀ ਜਾ ਸਕਦੀ ਹੈ ਕਾਂਗਰਸ ਦੇ ਵਿੱਚ। ਸੋ ਹਾਈ ਕਮਾਂਡ ਜਿਹੜੀ ਹੈਗੀ ਆ ਉਹ ਇੰਟਰਵੀਨ ਉਹਨੂੰ ਕਰਨਾ ਚਾਹੀਦਾ, ਔਰ ਜਿੱਥੇ ਜਿੱਥੇ ਇੱਦਾਂ ਦੀਆਂ ਬਗਾਵਤੀ ਸੁਰਾਂ ਨੇ ਔਰ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਵੱਖ-ਵੱਖ ਪਾਰਟੀਆਂ ਨੂੰ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਸੋ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਲਗਭਗ ਅਗਲੇ ਪੰਦਰਾਂ ਦਿਨ ਨੇ ਇਹਦੇ ਵਿੱਚ ਇਸੇ ਤਰ੍ਹਾਂ ਦਾ ਰੋਸਾ, ਇਸੇ ਤਰ੍ਹਾਂ ਦੀਆਂ ਬਗਾਵਤਾਂ ਔਰ ਇਸੇ ਤਰ੍ਹਾਂ ਦਾ ਵਿਰੋਧ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲੇਗਾ। ਪਰ ਜਿਉਂ-ਜਿਉਂ ਸਮਾਂ ਅੱਗੇ ਬੀਤੇਗਾ ਔਰ ਜਿਉਂ-ਜਿਉਂ ਚੋਣਾਂ ਨੇੜੇ ਆਉਣਗੀਆਂ, ਤਿਉਂ-ਤਿਉਂ ਸਾਰੀਆਂ ਕੁਝ ਜਿਹੜਾ ਹੈਗਾ ਕਲੀਅਰ ਹੁੰਦਾ ਹੋਇਆ ਵੀ ਦਿਖੇਗਾ ਔਰ ਪੰਜਾਬ ਦੇ ਲੋਕ ਖੇਤੀਬਾੜੀ ਤੋਂ, ਖਾਸ ਤੌਰ ਤੇ ਕਣਕ ਦੀ ਵਾਢੀ ਤੋਂ ਫ੍ਰੀ ਹੋ ਕੇ ਹੋਰ ਜ਼ਿਆਦਾ ਉਤਸ਼ਾਹ ਹੋ ਕੇ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣ ਦੀ ਕੋਸ਼ਿਸ਼ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਭੰਗੂ ਸਾਹਿਬ,
ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਸ਼ੁਕਰੀਆ।
ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਜੀ। Thank you doctor Sahib.